ਦੇਸ਼ ਤੋਂ ਆਕੇ ਮੁੰਡੇ ਨੇ ਬੜੇ ਚਾਵਾਂ ਦੇ ਨਾਲ ਵਿਆਹ ਕਰਾਇਆ ਸੀ ਪਰ ਅੱਜ ਜਿਸ ਕੁੜੀ ਦੇ ਨਾਲ ਉਸਦਾ ਵਿਆਹ ਹੋਇਆ ਉਸ ਦੀ ਵੀਡੀਓ ਦੇਖਣ ਤੋਂ ਬਾਅਦ ਇਹ ਮੁੰਡਾ ਅੰਦਰੋਂ ਹੀ ਅੰਦਰੋਂ ਰੋ ਰਿਹਾ ਹੈ ਖੂਨ ਦੇ ਹੰਝੂ ਰੋ ਰਿਹਾ ਇਸ ਮੁੰਡੇ ਦੇ ਬਨੋਂ ਸੀਸੀਟੀਵੀ ਵੀਡੀਓ ਦਿਖਾਉਂਦੇ ਹੋਏ ਦੱਸਿਆ ਗਿਆ ਕਿ ਉਸ ਦੀ ਘਰ ਵਾਲੀ ਕੀ ਜਨ ਚੜ ਗਈ ਹੈ ਜਿਸ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਂਡੀ ਗਵਾਂਡੀ ਅਤੇ ਦੋਸਤ ਉਸਦਾ ਮਜ਼ਾਕ ਬਣਾ ਰਹੇ ਨੇ ਜਨਵਰੀ ਨੂੰ ਹੀ ਬਾਹਰੋਂ ਆਏ ਮੁੰਡੇ ਨੇ ਬੜੇ ਚਾਵਾਂ ਤੇ ਖੁਸ਼ੀ ਦੇ ਨਾਲ ਵਿਆਹ ਕਰਵਾਇਆ ਸੀ 3 ਹਫਤੇ ਬਾਅਦ ਹੀ ਉਸਦੀ ਘਰ ਵਾਲੀ ਘਰ ਤੋਂ ਭੱਜ ਗਈ 17 ਫਰਵਰੀ ਨੂੰ ਉਹ ਘਰੋਂ ਸੋਨਾ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਈ ਦੱਸੀ ਜਾ ਰਹੀ ਹੈ ਇਹ ਸਾਰੇ ਦੋਸ਼ ਪਤੀ ਦੇ ਵੱਲੋਂ ਹੀ ਆਪਣੀ ਇਸ ਲਾੜੀ ਤੇ ਲਗਾਏ ਗਏ ਨਹੀਂ ਇਹ ਵਾਕਿਆ ਪਟਾਲਾ ਦੇ ਸਿਬਲ ਚੌਂਕ ਨੇੜੇ ਰਹਿਣ ਵਾਲੇ ਨੌਜਵਾਨ ਅਮਰਿਤਪਾਲ ਦੇ ਨਾਲ ਵਾਪਰਿਆ ਦੱਸਦੇ ਕਿ ਅਮਰਿਤਪਾਲ ਨੇ ਵੀ ਕਿਹਾ ਕਿ ਮੈਂ ਕੁਝ ਸਾਲ ਪਹਿਲਾਂ ਆਸਟ੍ਰੇਲੀਆ ਤੋਂ ਵਾਪਸ ਆਇਆ ਸੀ ਆਸਟ੍ਰੇਲੀਆ ਦੇ ਵਿੱਚ ਮੇਰਾ ਵਿਆਹ ਹੋਇਆ ਸੀ ਪਰ ਉੱਥੇ ਹੀ ਪਹਿਲੀ ਪਤਨੀ ਨੂੰ ਤਲਾਕ ਦੇ ਕੇ ਹੁਣ ਜਦ ਤੋਂ ਉਹ ਪੰਜਾਬ ਆਇਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਮਾਤਾ ਜੀ ਦਾ ਦੇਹਾਂਤ ਹੋ ਚੁੱਕਿਆ ਪਿਤਾ ਬਿਮਾਰ ਰਹਿੰਦੇ ਹਨ ਅਤੇ ਮੰਜੇ ਤੇ ਪੇ ਨੇ ਜਿਸ ਤੇ ਚਲਦੇ ਹੋਏ ਮੁੰਡੇ ਨੇ ਹੁਣ ਦੂਜਾ ਵਿਆਹ ਕਰਵਾਉਣ ਦੀ ਸੋਚੀ 25 ਜਨਵਰੀ ਨੂੰ ਦੂਜਾ ਵਿਆਹ ਹੋਇਆ ਜਿਸ ਦੇ ਵਿੱਚ ਲੜਕੀ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਉਹ ਘਰ ਦੇ ਵਿੱਚ ਸੰਗੀਤ ਚਾਹਾਂ ਅਤੇ ਉਮੀਦਾਂ ਦੇ ਨਾਲ ਬੈਠਾ ਸੀ ਕਿ ਘਰ ਦੇ ਹਾਲਾਤ ਥੋੜੇ ਜਿਹੇ ਬਦਲਣਗੇ ਪਰ ਮੁੰਡਾ ਦੱਸਦਾ ਕਿ ਤਿੰਨ ਹਫ਼ਤਿਆਂ ਦੇ ਵਿੱਚ ਸਿਰਫ 6 ਦਿਨ ਹੀ ਕੁੜੀ ਸਾਡੇ ਘਰ ਰਹੀ ਰਾਧਾ ਸਮਾ ਉਸਨੇ ਆਪਣੇ ਦੇਕੇ ਘਰ ਹੀ ਬਤਾਇਆ ਬੀਤੀ ਸਵੇਰ ਜਦੋਂ ਮੁੰਡਾ ਉੱਠਦਾ ਤਾਂ ਉੱਠ ਕੇ ਦੇਖਿਆ ਕਿ ਲੜਕੀ ਘਰ ਦੇ ਵਿੱਚ ਮੌਜੂਦ ਨਹੀਂ ਸੀ ਉਹ ਇੱਕ ਲੜਕੇ ਦੇ ਨਾਲ ਘਰ ਦੇ ਵਿੱਚ ਪਿਆ ਸਾਰਾ ਸੋਨਾ ਨਗਰੀ ਕੱਪੜੇ ਮੇਕਅਪ ਦਾ ਸਮਾਨ ਲੈ ਕੇ ਭਰਾਰ ਹੋ ਗਈ ਅਤੇ ਇਹ ਗੱਲ ਸੀਸੀਟੀਵੀ ਵੇਖਣ ਤੇ ਵੀ ਸਾਹਮਣੇ ਆਉਂਦੀ ਹੈ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਹੈ ਤੇ ਪੁਲਿਸ ਨੂੰ ਜਾਂਚ ਤੇ ਵਿੱਚ ਝੂਠ ਚੁੱਕੀ ਹੈ ਐਕਚੁਅਲੀ ਭਾਜੀ ਮੈਂ ਨਾ ਆਸਟ੍ਰੇਲੀਆ ਤੋਂ ਆਇਆ ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ ਉੱਤੜਾ ਰੋਸ ਖਤਮ ਹੋ ਗਿਆ ਕੰਮ ਮੈਨੂੰ 4 ਸਾਲ ਉੱਥੋਂ ਆਏ ਨ ਹੋ ਗਏ ਨੇ ਤੇ ਇੱਥੇ ਹੁਣ ਮੈਂ ਆਪਾਂ ਸੈਕੰਡ ਮੈਰਿਜ ਮੈਂ ਕੀਤੀ ਸੀ ਖੰਡੂਰ ਸਾਹਿਬ ਦੀ ਕੁੜੀ ਸੀ ਤੁਹਾਡਾ ਜਿਹੜਾ ਵਿਚੋਲਾ ਸੀ ਮੇਹਤਾ ਦਾ ਵਿਚੋਲਾ ਹੈ ਉਹਨਾਂ ਨੇ ਰਿਸ਼ਤਾ ਕਰਾਇਆ ਹੈ 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ 25 ਜਨਵਰੀ 2025 ਨੂੰ ਹਮ ਮਤੈਨ ਕੱਪ ਤੇ ਪਹਿਲਾਂ ਉਹ ਚ ਸਾਡੇ ਨਾਲ 2 ਦਿਨ ਸਾਡੇ ਨਾਲ ਇੱਥੇ ਰਹੀ ਬਾਅਦ ਕਹਿੰਦੀ ਮੈਨੂੰ ਪੇਕੇ ਜਾਣਾ ਤੇ ਉਹਨੂੰ ਉੱਥੇ ਛੱਡ ਕੇ ਆਏ ਆਪਾਂ 5-7 ਦਿਨ ਉੱਥੇ ਰਹੀ ਆ ਉਸ ਤੋਂ ਬਾਅਦ ਫੇਰ ਇੱਥੇ 2 ਦਿਨ ਆਈ ਆ ਸਾਡੇ ਨਾਲ ਰਹਿ ਕੇ ਫੇਰ ਕਹਿੰਦੀ ਬਾਪਾ ਬਾਪ ਮੈਂ ਜਾਣਾ ਪੇਕੇ ਫੇਰ ਮੈਂ ਫੇਰ ਆਪਵਾ ਕੇ ਲਿਆਂ 2-3 ਦਿਨ ਉੱਥੇ ਫੇਰ ਰਹਿ ਕੇ ਆਈ ਆ ਤੇ ਹੁਣ ਕੱਲ ਦੀ ਗੱਲ ਬਾਤ ਆ ਕਿ ਪਰਸੋਂ ਸ਼ਾਮ ਨੂੰ ਇਹਨੇ ਸਾਰੇ ਬੈਗ ਬੂਗ ਦਾ ਸਾਰਾ ਕੋਈ ਪੈਕ ਕਰਕੇ ਸਮਾਨ ਮੇਕਅਪ ਦਾ ਸਾਰਾ ਕੋਈ ਪੈਕ ਕਰਕੇ ਨਾ ਕੱਪੜੇ ਕੁੜੇ ਬਾ ਕੇ ਬੈਗ ਰੱਖੇ ਕਰਕੇ ਤੇ ਮੈਂ ਅਚਾਨਕ ਆਇਆ ਰਾਤ 9 ਵਜੇ ਸ਼ਾਮ ਨੂੰ ਘ ਮੇਰੇ ਅਲਮਾਰੀ ਖੋਲੀ। ਲਮਾਰੀ ਚਾਬੀ ਹੈ ਨਹੀਂ ਸਤੋ ਅਲਮਾਰੀ ਚਾਬੀ ਹੈ ਨਹੀਂ ਤਾਂ ਮੈਂ ਇਹਨੂੰ ਕਿਹਾ ਮੈਂ ਅਲਮਾਰੀ ਚਾਬੀ ਦੇਈ ਆ ਪ੍ਰਭ ਤੇ ਕਹਿੰਦੀ ਆ ਆਮ ਆ ਗਈ ਆ ਗਈ ਲੈ ਕੇ ਚਮ ਚਾਬੀ ਲੈ ਕੇ ਮੈਂ ਚਾਬੀ ਖੋਲ ਕੇ ਅਲਮਾਰੀ ਖੋਲੀ ਜਰੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ ਮੈਂ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਇਹਨੂੰ ਕੱਲ ਲੈ ਕੇ ਜਾਂਦਾ ਕਹਿੰਦਾ ਨਹੀਂ ਸਾਡਾ ਤਾਂ ਕੋਈ ਪਲਾਨ ਨਹੀਂ ਆ ਵਾਪਸ ਲੈ ਕੇ ਜਾਂਦਾ ਤੇ ਫਿਰ ਸਾਡੀ ਮਤਲਬ ਮੈਂ ਫਿਰ ਦੀਜ ਨਾਲ ਗੱਲ ਕਰਾਈ ਕਹਿੰਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ ਤੁਹਾਨੂੰ ਦੱਸ ਕੇ ਆਵਾਂਗੇ ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ ਐਵੇਂ ਗਏ ਨਹੀਂ ਨਹੀਂ ਮੈਂ ਤਾਂ ਉਦਾਂ ਪੈਕ ਕੀਤਾ ਸਾਮਾਨ ਕਿ ਬਾਹਰ ਘੱਟਾ ਪੈਂਦਾ ਵਾ ਤੇ ਮੈਂ ਪੈਕ ਕਰਿਆ ਕਹਦਾ ਨਹੀਂ ਲਿਮਾਰੀ ਜੇ ਕੱਟਾ-ਕੁੱਟਾ ਪੈਂਦਾ ਤੇ ਮੈਂ ਬੈਗ ਚ ਪੈਕ ਕਰ ਤੇ ਕਹਦਾ ਨਹੀਂ ਕਿਹੜਾ ਕੱਪੜੇ ਮੈਂ ਪਾਉਣੇ ਆ ਚਲੋ ਗੱਲ ਠੰਡੀ ਹੋ ਗਈ ਆਪਾਂ ਉਹਨੇ ਹੱਸ ਕੇ ਪਾਤੀ ਉਹ ਡੈਡੀ ਕਹਿੰਦਾ ਨਹੀਂ ਆਪਾਂ ਕਿਹਨੇ ਲੈਣ ਨਹੀਂ ਆਉਣਾ ਠੀਕ ਆ ਆਪਾਂ ਹੱਸ ਕੇ ਲਿਖਾਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵੀਆਂ ਜਦਾਂ ਆਪਾਂ ਕਰਦੇ ਹੁੰਦੇ ਠੀਕ ਆ ਮੈਨੂੰ ਕਹਿੰਦੀ ਨਹੀਂ ਜਾਨ ਮੈਂ ਤੁਹਾਨੂੰ ਛੱਡ ਕੇ ਜਾ ਸਕਦੀ ਹਾਂ ਕਦੀ ਮੈਂ ਤੁਹਾਡੇ ਨਾਲ ਰਹਾਂਗੀ ਸਵੇਰੇ ਸਵੇ ਦਾ ਟਾਈਮ ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਆ ਮੇਰਾ ਵੀ అలਾਰਮ ਲੱਗਾ ਹੁੰਦਾ ਫੋਨ ਤੇ ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ ਮੈਂ ਸ਼ਾਇਦ ਮੇਰਾ ਫੋਨ ਵੱਜਾ ਮੈਂ అలਾਰਮ ਬੰਦ ਕੀਤਾ ਮੈਂ ਫੇਰ ਸੌਂ ਗਿਆ ਉਸ ਤੋਂ ਬਾਅਦ ਜਦੋਂ ਸਵੇ ਇਹਨੂੰ ਪ੍ਰਵਾਹ ਦਿੱਤੀ ਪਹਿਲਾਂ ਚੈੱਕ ਕਰ ਲਈ ਆਂ ਥੱਲੇ ਸਾਡੇ ਨਾਲ ਨੌਂੜੇ ਥੱਲੇ ਕਹਿੰਦੀ ਆ ਮਮੀ ਤੀ ਨੌਂੜੇ ਜੇ ਕਹਿੰਦੇ ਆ ਕਹਿੰਦੀ ਨੌਂੜੇ ਆ ਸਾਨੂੰ ਸੇ ਬੂਹਾ ਖੁੱਲਣ ਦੀ ਆਵਾਜ਼ ਆਈ ਜੇ ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਉਹਦੇ ਮਗਰ ਉੱਥੇ ਕੁਝ ਨਹੀਂ ਫੇਰ ਆਪਾਂ ਪੁਛ ਵਰਤਾਲ ਕੀਤੀ ਉੱਥੇ ਪਟੂਰੇਆਂ ਵਾਲਾ ਸਾਹਮਣੇ ਰੇੜੀ ਲੋਂਦਾ ਉਹਨੂੰ ਪੁਛ ਵਰਤਾਲ ਕੀਤੀ ਕਿ ਕੁੜੀ ਕੋਈ ਆਈ ਚੂੜੇ ਵਾਲੀ ਅੰਦਰੋਂ ਗਲੀ ਚ ਨਿਕਲੀ ਆ ਉਹ ਕਹਿੰਦੇ ਹਾਂਜੀ ਬਾਜੀ ਕੁੜੀ ਇੱਕ ਚੂੜੀਆ ਲੈ ਕੇ ਨਾਲ ਮੁੰਡਾ ਸੀ ਉਹਦੇ ਸਰਦਾਰ ਜਾ ਉਹ ਨਾਲ ਚਪੋਟਲੀ ਫੜੀ ਸੀ ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ 'ਚ ਬਹਿ ਕੇ ਸਕ੍ਰਿਪਟ ਵਿੱਚ ਤੇ ਦੋਨੀਆਂ ਨੇ ਚੱਲ ਗਏ ਆ ਤੇ ਫਿਰ ਮੈਂ ਹੁਣ ਥਾਣੇ ਆ ਕੇ ਦਰਖਾਸਤ ਦਿੱਤੀ ਆ ਕਿ ਉਹਨਾਂ ਨੂੰ ਕਿਹਾ ਕਿ ਇਦਾਂ ਸਾਡਾ ਸਮਾਨ ਲਿਮਾਰੀ ਵਿੱਚੋਂ ਮੈਨੂੰ ਸਾਨੂੰ ਸ਼ੱਕ ਆ ਕਿ ਸਮਾਨ ਸੋਨ ਸਾਰਾ ਲੈ ਗਏ ਉਹਨਾਂ ਨੇ ਮੈਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਲਿਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਹੋ ਜੀ ਫਿਰ ਮੈਂ ਲਮਾਰੀ ਤੋੜਨ ਦੇ ਦੋ ਬੰਦੇ ਲੈ ਕੇ ਆਪਾਂ ਲਮਾਰੀ ਤੋੜ ਕੇ ਸਾਰੀ ਖੋਗ ਚੈੱਕ ਕੀਤੀ ਵਿੱਚੋਂ ਸਾਰਾ ਸੋਨਾ ਗਿਆਪ ਮੇਰਾ ਕੈਸ਼ ਗਿਆਪ ਸਾਡੇ ਸਾਰੇ ਕੱਪੜੇ ਗਿਆਪ ਜਿਹੜੇ ਜੁੱਤੀ ਮੇਕਅਪ ਸਮਾਨ ਸਾਰਾ ਕੋਸ਼ ਟੋਟਲੀ ਮੇਰਾ ਸੋਨਾ ਇੱਕ ਤੇ ਸੈੱਟ ਪਿਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ ਫਿਰ ਇੱਕ ਘਰ ਸੈੱਟ ਦਿੱਤਾ ਸੁਣਦੇ ਲੈ ਕੇ ਨਾਲ ਇਹ ਰਿੰਗਸ ਆਹ ਤੇ ਨਾਲ ਰਿੰਗਸ ਜਿਹੜੇ ਕੈਸ਼ ਮੇਰਾ ਲੱਖ ਰੁਪਿਆ ਆਪਾਂ ਬੈਂਕ ਤੋਂ ਕਢਾਇਆ ਸੀ ਸਾਡੇ ਕੋਲ ਕਾਪੀ ਜਮੈਂ ਲਿਖੜਾ ਕੇ ਰੱਖਾ ਦਾ ਕੰਮ ਡੇਲੀ ਬੇਸ ਤੇ ਦਿੰਦੇ ਆਪਾਂ ਦੁਨੈਸ ਦਾ ਕੰਮ ਤੇ ਮੈਂ ਉਹ ਲਿਖੜਾ ਕੇ ਰੱਖਿਆ ਸੀ ਲੱਖ ਰੁਪਿਆ ਉਹ ਹੀ 50000 ਰੁਪਇਆ ਮੇਰਾ ਆਪਣਾ ਪਹਿਲਾ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਤੇ ਨਾ ਸਕਨ ਸੁਗੰਦੇ ਪਿਆਹੇ ਪਈ ਉਹ ਸਾਰੇ ਗੈਪ ਤਿੰਨ ਸਾਢੇ ਤਿੰਨ ਚਾਰ ਟੋਲੇ ਦਾ ਸਾਡਾ ਹਾਰ ਏ ਉਹ ਗੈਪ 이어ਰਿੰਗ ਸੀ ਦੋ ਟੋਲੇ ਦੇ ਉਹ ਗੈਪ ਮੁੰਦਰੀ ਜਿਹੋਦੇ ਉਹਦੇ ਡੈਡੀ ਆਪ ਮੰਨਿਆ ਸਾਡੇ ਕੋਲ ਮੇਕੋ ਰਿਕਾਰਡਿੰਗ ਪਈ ਆ ਮੈਂ ਉਹਨਾਂ ਨੂੰ ਕਿਹਾ ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਹੀ ਕਿ ਮੁੰਡੇ ਨਾਲ ਤੇ ਤੂੰ ਉੱਤੇ ਤੌਰ ਤੇ ਸਾਡੀ ਜ਼ਿੰਦਗੀ ਤੋਂ ਖਰਾਬ ਕੀਤੀ ਉਹਦੇ ਡੈਡ ਦਾ ਕਹਿੰਦਾ ਪੁੱਤ ਜਹਾਨੂੰ ਪਤਾ ਹੁੰਦਾ ਸਾਨੂੰ ਤੇ ਇਹੀ ਕਿ ਚੱਲ ਬਸ ਜੂਗੀ ਘਰ ਚ ਹੁਣ ਆਪਾਂ ਦੂਜੇ ਨਾਲ ਵਿਆਹ ਕੀਤਾ ਹੋਇਆ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੂਗਾ ਤੇ ਮਤਲਬ ਗੋਲ ਮੋਲ ਜਵਾਬ ਦਿੱਤਾ ਕੋਈ ਸਪਸ਼ਟ ਜਵਾਬ ਉਹਨਾਂ ਨੂੰ ਮਿਲਿਆ ਮਤਲਬ ਇਹਦਾ ਮਤਲਬ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ ਉਹਨੂੰ ਸਾਰੀ ਇਨਫੋਰਮੇਸ਼ਨ ਆ ਤੇ ਮੇਰੀ ਜੀ ਉਹਨਾਂ ਦੀ ਪਹਿਲੇ ਥਾਂ ਤੇ ਵੀ ਡੇਢ ਕਿ ਮਹੀਨਾ ਰਹੀ ਸੀ ਸਾਨੂੰ ਜਿੱਦਾਂ ਦੱਸਿਆ ਕਿ ਡੇਢ ਮਹੀਨਾ ਮੈਂ ਉਹਦੇ ਨਾਲ ਰਹੀਆਂ ਮੁੰਡਾ ਬਾਹਰ ਚਲਾ ਗਿਆ ਬਾਅਦ ਚ ਮੇਰੀ ਉਹ ਘਰ ਦੇ ਨਾਲ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਈ ਹੁਣ ਸਾਨੂੰ ਇਹੀ ਸ਼ੱਕ ਹੈ ਕਿ ਪਹਿਲਾਂ ਵੇ ਰਲਵਿੰਨ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀਆਂ ਕੁ ਮਤਲਬ ਉਹਦੇ ਘਰ ਦੇ ਬੁਰੇ ਆ ਠੀਕ ਆ ਉਹ ਥਾਂ ਤੋਂ ਬਾਅਦ ਫਿਰ ਇਹਨੇ ਸੈਕੰਡ ਮੈਜਰ ਮੈਂ ਨਾ ਕਿਤੇ ਮੈਂ ਦਸਤ ਤਿੰਨ ਹਫਤੇ ਰਹੀ ਐ ਤੇ ਤਿੰਨ ਹਫਤੇ ਜੋ ਵੀ ਮੇਰੇ ਖਿਆਲ ਨਾਲ ਸਿਰਫ 5-7 ਦਿਨਾਂ ਦਾ ਡੇਕਾ ਰਹੀ ਹੋਣੀਆਂ ਬਾਕੀ ਤਾਂ ਨੇ ਆਪਣੇ ਪੇਕੇ ਕੱਟੇ ਆ ਤੇ ਉਸ ਤੋਂ ਸਾਨੂੰ ਇਹ ਹੀ ਕਿਹਾ ਕਿ ਤੁਸੀਂ ਸਾਨੂੰ ਜਿਹੜੇ ਸਬੂਤ ਆ ਆਪਣੇ ਉਹ ਸਭ ਕੁਝ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਕਾਰ ਇੱਥੋਂ ਭੱਜਣ ਦੀ ਜਿਹੜੀ ਵੀਡੀਓ ਵਾ ਜਾਂ ਕਾਰ ਦੀ ਵੀਡੀਓ ਸਾਨੂੰ ਕਢਾ ਕੇ ਦੋ ਉਹ ਮੇਰੇ ਕੋਲ ਜਿਹੜੀ ਭੱਜਣ ਦੀ ਵੀਡੀਓ ਹੈ ਮੁੰਡਿਆਂ ਨਾਲ ਸਮਾਨ ਫੜਿਆ ਪੋਲੀ ਫਰੀ ਉਹ ਸਾਰੀ ਮੇਰੇ ਕੋਲ ਵੀਡੀਓ ਸਾਰੀ ਪਈ ਆ ਤੇ ਜਿਹੜੀ ਦੂਜੀ ਮੈਂ ਸਿਰਫ ਡੈੜੀਆਂ ਦੋਨੇ ਜਾਣੀਆਂ ਆਪਾਂ ਹੋਰ ਹਾਈ ਕੋਈ ਨਹੀਂ ਸਾਡੇ ਹਾਂਜੀ ਮੰਮੀ ਸਾਡੇ ਦਾ ਐਕਸਪਾਇਰ ਹੋ ਗਏ ਨੇ 2 ਸਾਲ ਪਹਿਲੇ 2-3 ਸਾਲ ਪਹਿਲਾਂ 2020-2020 ਵਿੱਚ ਉਸ ਤੋਂ ਬਾਅਦ ਮੈਂ ਤੇ ਮੇਰੇ ਡੈਡੀ ਬੱਸ ਦੋਨੇ ਜਾਣੇ ਪਿਓ-ਪੋਤੀ ਆ ਪੈ ਗਏ ਆ ਡੈਡੀ ਸਾਡ ਦਾ ਐਕਸੀਡੈਂਟ ਆਇਆ ਉਹ ਤੇ ਦੋ ਮਹੀਨੇ ਹੋ ਗਏ ਬੈੱਡ ਤੇ ਪਏ ਆ ਤੇ ਉਸ ਤੋਂ ਬਾਅਦ ਮੈਂ ਇਕੱਲਾ ਹੀ ਕੰਮਕਾਰ ਕਰਦਾ ਆ ਪੈ ਜਿਹੜਾ ਕਰਦਾ ਆ ਘਰ ਦਾ ਸਾਨੂੰ ਤੇ ਇੱਕ ਚੰਗੀ ਕੁੜੀ ਆ ਚਲੋ ਤੁਹਾਡਾ ਘਰ ਰੋਟੀ ਭੱਗ ਜਾ ਕਰੋਗੀ ਸਾਨੂੰ ਥੋੜਾ ਸੋਖ ਹੋ ਜਾਊਗੀ ਪਰ ਸਾਨੂੰ ਕੀ ਪਤਾ ਹੈ ਕਿ ਹੁਣ ਆ ਲੋਕਾਂ ਦੇ ਦਿਲਾਂ ਵਿੱਚ ਕੀ ਆ ਇਹਨਾਂ ਦੇ ਪੂਰਾ ਗਰੋਹ ਹੀ ਬਣਾਇਆ ਹੋਇਆ ਹੈ ਇਹਨਾਂ ਨੇ ਇੱਕ ਹੋਰ ਖਬਰ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਹੈ ਉਹ ਕਿ ਗੁਰਦਾਸਪੁਰ ਤੋਂ ਹੀ ਸਾਹਮਣੀ ਆਈ ਜਿੱਥੇ ਇੱਕ ਪ੍ਰੇਮ ਕਹਾਣੀ ਦਾ ਦੁਖਦੰਤ ਹੋਇਆ ਸੋਸ਼ਲ ਮੀਡੀਆ ਤੇ ਵਾਇਰਲ ਇਹ ਜੋੜੀ ਜੋ ਕਿ ਆਪਸ ਦੇ ਵਿੱਚ ਪਿਆਰ ਹੋਣ ਤੋਂ ਬਾਅਦ ਵਿਆਹ ਦੇ ਬੰਧਨ ਦੇ ਵਿੱਚ ਬੱਜੀ ਸੀ ਕੁਤਝੇ ਬਾਤ ਹੀ ਇਸ ਤਰ੍ਹਾਂ ਜਿਹਾ ਦਰਦਨਾਕ ਹੁਆ ਕਿ ਪਰਿਵਾਰਿਕ ਮੈਂਬਰਾਂ ਨੂੰ ਵੀ ਸਮਝ ਨਹੀਂ ਲੱਗੀ ਕਿ ਆਖਿਰਕਾਰ ਇਸ ਮੁੰਡਾ ਕੁੜੀ ਦੇ ਨਾਲ ਇਹ ਵਾਪਰ ਕਿਉਂ ਗਿਆ ਪੁਲਿਸ ਥਾਣਾ ਪੈਣੀ মিয়া ਖਾਨ ਦੇ ਅਧੀਨ ਪੈਂਦੇ ਪਿੰਡ ਫੁੱਲੜਾ ਦੇ ਵਿੱਚ ਇੱਕ ਵਿਆਹੀ ਔਰਤ ਜਿਸ ਦੀ ਬੀਤੇ ਕੱਲ੍ਹ ਭੇਦ ਭਰੇ ਹਾਲਾਤਾਂ ਦੇ ਵਿੱਚ ਜਾਨ ਗਈ ਸੀ ਇਸ ਦੇ ਸਬੰਧ ਦੇ ਵਿੱਚ ਮ੍ਰਿਤਕ ਗਗਨਦੀਪ ਕੌਰ ਇਸ ਕੁੜੀ ਦੇ ਪਿਤਾ ਰਾਜਕਿਸ਼ੋਰ ਵਾਸੀ ਗੁਰੂ ਘਰ ਸਹਾਇ ਦੇ ਪਿਆਨਾ ਦੇ ਆਧਾਰ ਤੇ ਹੀ ਪਾਣੀਮੀਆ ਖਾਂਦੀ ਪੁਲਿਸ ਤੇ ਵੱਲੋਂ 174 ਦੀ ਕਾਰਵਾਈ ਕੀਤੀ ਗਈ ਸੀ। ਮ੍ਰਿਤਕਾ ਦੇ ਪਿਤਾ ਨੇ ਦੱਸਿਆ ਸੀ ਕਿ ਉਹਨਾਂ ਦੀ ਧੀ ਗਗਨਦੀਪ ਕੌਰ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਸੀ ਜਿਸ ਤੇ ਕਾਰਨ ਖੁਦ ਬਖੁਦ ਇਹ ਸਭ ਕੁਝ ਹੋਇਆ। ਤੇ ਉਦੋਂ ਪਤਨੀ ਦੀ ਇਸ ਤਰ੍ਹਾਂ ਜਾਣ ਤੋਂ ਬਾਅਦ ਦੁਖੀ ਹੋਇਆ ਪਤੀ ਅਰਵਿੰਦਰ ਸਿੰਘ ਪੁੱਤਰ ਦਲਜੀਤ ਸਿੰਘ ਵੀ ਪੁਲਿਸ ਚੌਂਕੀ ਹਰਚੋਵਾਲ ਖੇਤਰ ਦੇ ਅੰਦਰ ਪਹੁੰਚਦਾ ਹੈ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸਨੇ ਉਸਦੀ ਵੀ ਜਾਨ ਜਾ ਚੁੱਕੀ ਹੈ। ਇਸ ਬੰਦੀ ਨੂੰ ਸੋਚਨਾ ਮਿਲਣ ਤੇ ਮੌਕੇ ਤੇ ਪਹੰਚੀ ਪੁਲਿਸ ਚੌਂਕੀ ਹਰਚੋਵਾਲ ਦੀ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ